ਕਹਾਣੀ ਰੱਬੀ ਫਰਿਸ਼ਤਾ ਮਾੜੀ ਔਰਤ। ਮੁਹੱਲੇ ਵਿੱਚ ਉਸ ਬਾਰੇ ਬਹੁਤ ਗੱਲਾਂ ਹੁੰਦੀਆਂ ਸੀ। ਅਕਸਰ ਲੋਕ ਉਸ ਨੂੰ ਮਾੜੀ ਨਜ਼ਰ ਨਾਲ ਤੱਕਦੇ ਸੀ। ਮੈਂ ਨਹੀਂ ਜਾਣਦੀ ਉਹ ਔਰਤ ਕੌਣ ਹੈ, ਪਰ ਮੈਂ ਉਸ ਬਾਰੇ ਇੰਨਾ ਸੁਣਿਆ ਸੀ, ਓਨਾ ਹੀ ਪਤਾ ਸੀ। ਕਹਿੰਦੇ ਨੇ, ਕਈ ਵਾਰ ਅੱਖਾਂ ਨੇ ਕੁਝ ਵੀ ਵੇਖਿਆ ਨਹੀਂ ਹੁੰਦਾ, ਪਰ ਕੰਨ ਉਸ ਗੱਲ 'ਤੇ ਪਹਿਲਾਂ ਯਕੀਨ ਕਰ ਲੈਂਦੇ ਨੇ। ਮੇਰੇ ਨਾਲ ਵੀ ਕੁਝ ਏਦਾਂ ਹੀ ਹੋਇਆ। ਮੈਂ ਅਕਸਰ ਲੋਕਾਂ ਤੋਂ ਸੁਣਿਆ ਹੋਇਆ ਕਿ ਉਹ ਮਾੜੀ ਔਰਤ ਹੈ, ਬਹੁਤ ਨਾਲ ਗਲਤ ਹੈ। ਉਹਦੇ ਬਾਰੇ ਇਹ ਵੀ ਸੁਣਿਆ ਸੀ ਕਿ ਉਹ ਵਿਆਹੀ ਗਈ ਸੀ, ਪਰ ਸਹੁਰੇ ਇੱਕ ਰਾਤ ਹੀ ਰਹੀ ਸੀ। ਉਸ ਤੋਂ ਬਾਅਦ ਉਹਦੇ ਘਰ ਵਾਲਾ ਉਹਨੂੰ ਲੈਣ ਨਹੀਂ ਆਇਆ। ਉਸਦਾ ਘਰ ਵਾਲਾ ਉਹਨੂੰ ਕਿਉਂ ਨਹੀਂ ਲੈਣ ਆਇਆ, ਇਹ ਤਾਂ ਰੱਬ ਹੀ ਜਾਣਦਾ ਹੈ, ਪਰ ਲੋਕਾਂ ਨੇ ਉਸ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਬਣਾ ਰੱਖੀਆਂ ਸਨ। ਉਸ ਦਾ ਉੱਚਾ ਘਰ ਸੀ। ਉਹ ਇਕੱਲੀ ਹੀ ਆਪਣੇ ਘਰ ਵਿੱਚ ਰਹਿੰਦੀ ਸੀ। ਹੁਣ ਤਾਂ ਉਸ ਦੀ ਉਮਰ ਵੀ ਚਾਲੀ ਸਾਲ ਦੇ ਕਰੀਬ ਹੋ ਗਈ ਸੀ। ਉਸ ਦੇ ਮਾਪੇ ਵੀ ਸ਼ਾਇਦ ਮਰ ਚੁੱਕੇ ਸੀ। ਮਾਪਿਆਂ ਦੀ ਉਹ ਇਕੱਲੀ ਧੀ ਸੀ, ਇਸੇ ਲਈ ਮਾਪਿਆਂ ਵਾਲਾ ਘਰ ਹੁਣ ਉਸ ਕੋਲ ਸੀ। ਉਹਦਾ ਕੋਈ ਭਰਾ ਵੀ ਨਹੀਂ ਸੀ, ਇਸੇ ਲਈ ਜ਼ਮੀਨ ਦੇ ਦੋ ਕਿੱਲੇ ਵੀ ਉਸਦੇ ਹਿੱਸੇ ਹੀ ਆਉਂਦੇ ਸੀ। ਉਹ ਜ਼ਮੀਨ ਠੇਕੇ 'ਤੇ ਦੇ ਕੇ ਆਪਣਾ ਗੁਜ਼ਾਰਾ ਕਰਦੀ ਸੀ। ਲੋਕ ਉਸ ਦੇ ਘਰ ਵੱਲ ਵੀ ਕੰਜਰੀ ਦੇ ਕੋਠੇ ਵਾਂਗ ਹੀ ਦੇਖਦੇ ਸੀ। ਉਹ ਜਦੋਂ ਵੀ ਗਲੀ ਵਿੱਚੋਂ ਲੰਘਦੀ ਸੀ ਤਾਂ ਲੋਕ ਉਸ ਨੂੰ ਔਰਤ ਨਹੀਂ, ਵਰਤਣ ਵਾਲੀ ਚੀਜ਼ ਹੀ ਸਮਝਦੇ ਸੀ। ਉਸ ਜਿਸ ਦਾ ਜੋ ਮਨ ਕਰਦਾ ਉਸ ਨੂੰ ਬੋਲ ਦਿੰਦਾ। ਰਾਹਾਂ 'ਚ ਖੜ੍ਹੇ ਮੁੰਡੇ ਕੀ, ਬੁੱਢੇ ਕੀ, ਸਭ ਉਸ ਬਾਰੇ ਬੁਰਾ ਭਲਾ ਬੋਲਦੇ। ਮੁਹੱਲੇ ਦੀਆਂ ਔਰਤਾਂ ਵੀ ਉਸ ਨਾਲ ਗੱਲ ਨਹੀਂ ਕਰਦੀਆਂ ਸੀ। ਉਹ ਜਦੋਂ ਕੁਝ ਵੀ ਸਮਾਨ ਲੈਣ ਜਾਂਦੀ, ਇਕੱਲੀ ਹੀ ਜਾਂਦੀ ਤੇ ਇਕੱਲੀ ਹੀ ਆਉਂਦੀ ਸੀ। ਕਈ ਵਾਰ ਤਾਂ ਆਥਣ ਵੇਲੇ ਵੀ, ਕੁਵੇਲੇ ਵੀ ਉਹ ਇਕੱਲੀ ਹੀ ਬਾਜ਼ਾਰੋਂ ਸਮਾਨ ਲੈ ਆਉਂਦੀ। ਪਹਿਲਾਂ ਪਹਿਲ ਤਾਂ ਉਹ ਲੋਕਾਂ ਤੋਂ ਡਰਦੀ ਬਾਹਰ ਨਾ ਨਿਕਲਦੀ, ਪਰ ਬਾਅਦ ਵਿੱਚ ਉਹ ਸ਼ਰੇਆਮ ਹੀ ਇਕੱਲੀ ਆਉਂਦੀ, ਇਕੱਲੀ ਜਾਂਦੀ ਸੀ। ਜੇ ਕੋਈ ਆਦਮੀ ਜਾਂ ਔਰਤ ਉਸਦੇ ਦਰਵਾਜ਼ੇ 'ਤੇ ਖੜ੍ਹਾ ਦਿਖ ਜਾਂਦਾ ਜਾਂ ਉਸ ਨਾਲ ਗੱਲ ਕਰਦਾ ਦਿਖ ਜਾਂਦਾ ਤਾਂ ਉਹ ਵੀ ਬਦਨਾਮ ਹੋ ਜਾਂਦਾ। ਉਸਨੇ ਇੱਕ ਕੁੱਤਾ ਰੱਖਿਆ ਹੋਇਆ ਸੀ। ਉਹ ਕੁੱਤੇ ਦਾ ਵਸਾਹ ਨਾ ਕਰਦੀ। ਉਹ ਜਿੱਥੇ ਵੀ ਜਾਂਦੀ, ਉਹ ਕੁੱਤੇ ਨੂੰ ਨਾਲ ਲੈ ਕੇ ਜਾਂਦੀ। ਉਹ ਰੋਟੀ ਖਾਣ ਵੇਲੇ ਵੀ ਕੁੱਤੇ ਨੂੰ ਕੋਲ ਬਿਠਾ ਕੇ ਕੁੱਤੇ ਨੂੰ ਕੋਲ ਹੀ ਰੋਟੀ ਖਵਾਉਂਦੀ ਸੀ। ਮੈਨੂੰ ਇਹ ਲੱਗਦਾ ਉਹ ਬੰਦਿਆਂ ਤੋਂ ਜ਼ਿਆਦਾ ਕੁੱਤਿਆਂ 'ਤੇ ਭਰੋਸਾ ਕਰਦੀ ਸੀ।
ਸ਼ਾਇਦ ਇਸ ਕਰਕੇ ਕਿਉਂਕਿ ਕੁੱਤਾ ਉਸ ਨੂੰ ਨਜਾਇਜ਼ ਉਸ ਦਾ ਨਜਾਇਜ਼ ਫਾਇਦਾ ਨਹੀਂ ਉਠਾਉਂਦਾ ਸੀ, ਜਾਂ ਇਸ ਕਰਕੇ ਜਦੋਂ ਵੀ ਉਸ ਨੂੰ ਕੋਈ ਬੋਲਦਾ ਤਾਂ ਕੁੱਤਾ ਉਸੇ ਦਾ ਸਾਥ ਦੇ ਕੇ ਲੋਕਾਂ ਨੂੰ ਭੌਂਕਣਾ ਸ਼ੁਰੂ ਕਰ ਦਿੰਦਾ ਸੀ। ਲੋਕ ਉਹਦੇ ਨਾਲ ਉਹਦੇ ਕੁੱਤੇ ਨੂੰ ਬੁਰਾ ਬੋਲ ਕੇ ਗੰਦੀਆਂ-ਗੰਦੀਆਂ ਗਾਲ੍ਹਾਂ ਕੱਢਦੇ ਸੀ। ਮੇਰੇ ਮਨ ਵਿੱਚ ਉਸ ਬਾਰੇ ਨਾ ਕੁਝ ਚੰਗਾ ਵਿਚਾਰ ਸੀ, ਨਾ ਕੁਝ ਬੁਰਾ। ਲੋਕਾਂ ਦੇ ਡਰ ਤੋਂ ਮੈਂ ਵੀ ਉਸ ਨੂੰ ਬੁਲਾਉਣ ਤੋਂ ਝਿਜਕਦੀ ਸੀ। ਮੇਰੇ ਮਨ 'ਚ ਉਸ ਪ੍ਰਤੀ ਕੋਈ ਇੱਦਾਂ ਦਾ ਖਿਆਲ ਨਹੀਂ ਸੀ ਜੋ ਉਸ ਬਾਰੇ ਲੋਕ ਸੋਚਦੇ ਸੀ, ਪਰ ਸਮਾਜ 'ਚ ਰਹਿਣ ਲਈ ਮੈਨੂੰ ਵੀ ਉਸ ਨੂੰ ਬੁਲਾਉਣ ਤੋਂ ਝਿਜਕਣਾ ਪੈਂਦਾ ਸੀ। ਕਹਿੰਦੇ ਨੇ ਕਈ ਵਾਰ ਖੋਟਾ ਰੁਪਈਆ ਵੀ ਕੰਮ ਆ ਜਾਂਦਾ ਏ, ਪਰ ਮੇਰੇ ਨਾਲ ਵੀ ਕੁਝ ਇੱਦਾਂ ਹੀ ਹੋਇਆ। ਜੁਲਾਈ ਦਾ ਮਹੀਨਾ ਸੀ। ਸੂਰਜ ਸਿਖਰ 'ਤੇ ਹੋਣ ਕਰਕੇ ਗਰਮੀ ਆਪਣਾ ਅੱਤ ਵਿਖਾ ਰਹੀ ਸੀ। ਮੇਰੀ ਡਿਊਟੀ ਭਾਵੇਂ ਲੋਕਲ ਸੀ ਹੀ ਸੀ, ਪਰ ਘਰ ਤੋਂ ਬਹੁਤ ਦੂਰ ਸੀ ਤੇ ਉੱਧਰ ਬੱਸ, ਆਟੋ, ਰਿਕਸ਼ਾ ਵੀ ਨਹੀਂ ਜਾਂਦਾ ਸੀ। ਮੈਂ ਡਿਊਟੀ ਤੋਂ ਵਾਪਸ ਪਰਤ ਰਹੀ ਸੀ। ਮੇਰੇ ਨਾਲ ਮੇਰਾ ਛੋਟਾ ਬੇਟਾ ਸੀ। ਮੇਰਾ ਬੇਟਾ ਦਾਦੀ ਦਾ ਜ਼ਿਆਦਾ ਮੋਹ ਕਰਦਾ ਸੀ। ਉਹ ਆਪਣੀ ਦਾਦੀ ਤੋਂ ਬਿਨਾਂ ਨਹੀਂ ਰਹਿੰਦਾ ਸੀ। ਅਚਾਨਕ ਉਸ ਦੀ ਦਾਦੀ ਨੂੰ ਕਈ ਦਿਨ ਲਈ ਬਾਹਰ ਜਾਣਾ ਪਿਆ। ਮੰਮੀ ਸੱਸ ਦੇ ਬਾਹਰ ਜਾਣ ਕਾਰਨ ਮੈਨੂੰ ਬੇਟਾ ਡਿਊਟੀ ਨਾਲ ਲੈ ਕੇ ਜਾਣਾ ਪੈਂਦਾ ਸੀ। ਛੋਟਾ ਹੋਣ ਕਾਰਨ ਉਸ ਨੂੰ ਮੈਨੂੰ ਗੋਦੀ ਚੁੱਕ ਕੇ ਲੈ ਜਾਣਾ ਪੈਂਦਾ ਸੀ। ਮੈਂ ਡਿਊਟੀ ਤੋਂ ਵਾਪਸ ਆ ਰਹੀ ਸੀ। ਮੇਰਾ ਬੇਟਾ ਮੇਰੀ ਗੋਦੀ ਵਿੱਚ ਚੁੱਕਿਆ ਹੋਇਆ ਸੀ। ਗੋਦੀ ਚੁੱਕਣ ਕਾਰਨ ਮੇਰਾ ਸਾਹ ਚੜ੍ਹਿਆ ਹੋਇਆ ਸੀ। ਇੱਕ ਹੱਥ ਨਾਲ ਮੈਂ ਬੇਟੇ ਨੂੰ ਮੋਢੇ ਲਾਇਆ ਹੋਇਆ ਸੀ, ਦੂਜੇ ਹੱਥ 'ਚ ਮੇਰੇ ਬੇਟੇ ਦੇ ਸਮਾਨ ਵਾਲਾ ਝੋਲਾ ਸੀ। ਮੈਂ ਬਹੁਤ ਔਖੀ ਹੋ ਰਹੀ ਸੀ। ਬਹੁਤ ਲੋਕ ਸਾਡੇ ਮੁਹੱਲੇ ਦੇ ਘਰ ਆ ਰਹੇ ਸੀ, ਪਰ ਕਿਸੇ ਨੇ ਨਾ ਕਿਹਾ ਕਿ ਅਸੀਂ ਝੋਲਾ ਫੜ ਕੇ ਲੈ ਜਾਂਦੇ ਹਾਂ ਜਾਂ ਬੇਟੇ ਨੂੰ ਘਰ ਲੈ ਜਾਂਦੇ ਹਾਂ ਜਾਂ ਮੈਨੂੰ ਨਾਲ ਮੋਟਰਸਾਈਕਲ 'ਤੇ ਬਿਠਾ ਕੇ ਘਰ ਛੱਡ ਆਉਂਦੇ ਹਾਂ। ਮੈਂ ਔਖੀ ਹੋ ਕੇ ਮੰਦਰ ਕੋਲੋਂ ਦੀ ਲੰਘ ਰਹੀ ਸੀ। ਇੱਕ ਔਰਤ ਮੰਦਰ 'ਚੋਂ ਬਾਹਰ ਆ ਕੇ ਮੇਰੇ ਨਾਲ ਰਲ ਗਈ। ਉਹਨੇ ਮੈਨੂੰ ਔਖੀ ਹੋ ਕੇ ਬੇਟੇ ਨੂੰ ਚੁੱਕਿਆ ਵੇਖਿਆ ਤਾਂ ਉਸਨੇ ਕਿਹਾ, "ਦੀਦੀ, ਅਗਰ ਤੁਸੀਂ ਬੁਰਾ ਨਾ ਮਨਾਓ ਤਾਂ ਮੈਂ ਤੁਹਾਡੇ ਬੇਟੇ ਨੂੰ ਚੁੱਕ ਕੇ ਤੁਹਾਡੀ ਮਦਦ ਕਰਾਂ?" ਮੈਂ ਔਖੇ ਹੋ ਕਾਰਨ ਉਹਨੂੰ ਨਾ ਕਹਿ ਸਕੀ। ਉਹਨੇ ਬੇਟਾ ਗੋਦੀ ਚੁੱਕ ਲਿਆ ਤਾਂ ਮੈਨੂੰ ਸੁੱਖ ਦਾ ਸਾਹ ਆਇਆ। ਮੈਂ ਰੱਬ ਦਾ ਧੰਨਵਾਦ ਕੀਤਾ ਕਿ ਰੱਬ ਨੇ ਫਰਿਸ਼ਤੇ ਦੇ ਰੂਪ ਵਿੱਚ ਉਸ ਔਰਤ ਨੂੰ ਭੇਜਿਆ।
ਉਹਨੇ ਬੇਟੇ ਨੂੰ ਚੁੱਕ ਲਿਆ ਤੇ ਮੈਂ ਝੋਲਾ ਫੜ ਲਿਆ। ਆਉਂਦੇ-ਆਉਂਦੇ ਲੋਕ ਮੇਰੇ ਵੱਲ ਤੇ ਉਹਦੇ ਬਾਰੇ ਅਜੀਬ-ਅਜੀਬ ਨਿਗਾਹਾਂ ਨਾਲ ਦੇਖ ਰਹੇ ਸੀ। ਉਦੋਂ ਮੈਨੂੰ ਉਸ ਬਾਰੇ ਪਤਾ ਨਹੀਂ ਸੀ ਉਹ ਕੌਣ ਸੀ। ਗੱਲਾਂ-ਗੱਲਾਂ ਵਿੱਚ ਪਤਾ ਲੱਗਾ ਕਿ ਉਹ ਔਰਤ ਸਾਡੇ ਮੁਹੱਲੇ ਦੀ ਹੈ। ਪਰ ਜਦੋਂ ਉਹਨੇ ਕਿਹਾ ਮੈਂ ਵੀ ਸਕੂਲ ਦੇ ਨੇੜੇ ਹੀ ਜਾਣਾ ਹੈ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਮੇਰੇ ਘਰ ਦੇ ਨੇੜੇ ਹੀ ਰਹਿਣ ਵਾਲੀ ਹੈ। ਜਦੋਂ ਅਸੀਂ ਸਕੂਲ ਵਾਲੀ ਗਲੀ ਮੁੜੀਆਂ ਤਾਂ ਉਹਨੇ ਕਿਹਾ, ਮੇਰਾ ਘਰ ਸਾਹਮਣੇ ਵਾਲੀ ਗਲੀ 'ਚ ਹੀ, ਤੁਸੀਂ ਆਜੋ, ਚਾਹ ਪੀ ਕੇ ਜਾਇਓ। ਮੈਂ ਉਹਨੂੰ ਕਿਹਾ, ਨਹੀਂ, ਤੁਹਾਡਾ ਧੰਨਵਾਦ, ਤੁਸੀਂ ਮੇਰੀ ਇੰਨੀ ਮਦਦ ਕੀਤੀ। ਉਹਨੇ ਕਿਹਾ, ਫਿਰ ਕੀ ਹੋ, ਤੁਸੀਂ ਔਖੇ ਹੋ ਕੇ ਆ ਰਹੇ ਸੀ, ਮੈਂ ਸੋਚਿਆ ਮੈਂ ਚੁੱਕ ਲਵਾਂ ਤੁਹਾਡਾ ਮੁੰਡਾ। ਮੈਂ ਧੰਨਵਾਦ ਦੇ ਕੇ ਬੇਟੇ ਨੂੰ ਫੜ ਕੇ ਘਰ ਆ ਗਈ। ਸ਼ਾਮ ਨੂੰ ਇਹ ਗੱਲ ਮੈਂ ਆਪਣੇ ਹਸਬੈਂਡ ਨੂੰ ਦੱਸੀ। ਮੇਰੇ ਹਸਬੈਂਡ ਨੂੰ ਸਮਝ ਨਾ ਲੱਗੀ ਉਹ ਕੌਣ ਸੀ। ਫਿਰ ਇੱਕ ਦਿਨ ਅਸੀਂ ਬਾਜ਼ਾਰ ਜਾ ਰਹੇ ਸੀ। ਉਹ ਔਰਤ ਆਪਣੇ ਕੁੱਤੇ ਨਾਲ ਰਾਸਤੇ 'ਚ ਮਿਲੀ। ਮੈਂ ਹਸਬੈਂਡ ਨੂੰ ਦੱਸਿਆ ਕਿ ਇਹ ਉਹੀ ਔਰਤ ਹੈ ਜਿਸ ਨੇ ਬੇਟੇ ਨੂੰ ਚੁੱਕਣ ਵਿੱਚ ਮੇਰੀ ਮਦਦ ਕੀਤੀ ਸੀ। ਹਸਬੈਂਡ ਨੇ ਉਸ ਵੱਲ ਦੇਖ ਕੇ ਮੈਨੂੰ ਕਿਹਾ ਕਿ ਅੱਗੇ ਤੋਂ ਇਸ ਔਰਤ ਨਾਲ ਗੱਲਬਾਤ ਨਹੀਂ ਕਰਨੀ। ਮੈਂ ਕਿਹਾ, ਕਿਉਂ? ਉਹਨਾਂ ਨੇ ਮੈਨੂੰ ਗੁੱਸੇ ਕੇ ਨਾਲ ਕਿਹਾ, ਕਿਹਾ ਨਾ ਕਿ ਗੱਲ ਨਹੀਂ ਕਰਨੀ ਤਾਂ ਨਹੀਂ ਕਰਨੀ। ਮੈਂ ਉਹਨਾਂ ਦੇ ਗੁੱਸੇ ਕਰਕੇ ਉਦੋਂ ਹੀ ਚੁੱਪ ਹੋ ਗਈ, ਪਰ ਬਾਅਦ 'ਚ ਮੈਂ ਸੋਚਦੀ ਰਹੀ ਕਿ ਇਹੋ ਜਿਹੀ ਕੀ ਕਮੀ ਹੈ ਉਸ ਔਰਤ 'ਚ ਜੋ ਮੈਨੂੰ ਹਸਬੈਂਡ ਨੇ ਇਹ ਗੱਲ ਕਹੀ। ਮੈਂ ਦੋ ਤਿੰਨ ਦਿਨ ਇਹ ਗੱਲ ਨੂੰ ਸੋਚਦੀ ਰਹੀ, ਪਰ ਕਿਸੇ ਨਤੀਜੇ 'ਤੇ ਨਾ ਪੁੱਜ ਸਕੀ। ਕੁਝ ਦਿਨਾਂ ਬਾਅਦ ਮੈਂ ਕੰਮਾਂ ਕਾਰਾਂ 'ਚ ਉਸ ਗੱਲ ਨੂੰ ਤੇ ਉਸ ਔਰਤ ਨੂੰ ਭੁੱਲ ਗਈ, ਭੁੱਲ ਭੁਲਾ ਗਈ। ਫਿਰ ਇੱਕ ਦਿਨ ਮੈਂ ਤੇ ਮੇਰੀ ਸਹੇਲੀ ਬਾਜ਼ਾਰ ਜਾ ਰਹੇ ਸੀ। ਅਸੀਂ ਉਸ ਔਰਤ ਦੇ ਘਰ ਅੱਗੋਂ ਦੀ ਲੰਘੇ। ਉਸ ਔਰਤ ਨੇ ਮੈਨੂੰ ਬੁਲਾ ਲਿਆ ਤੇ ਕਿਹਾ, ਅੰਦਰ ਆ ਜਾਓ, ਚਾਹ ਪੀ ਕੇ ਜਾਓ। ਮੈਂ ਕਿਹਾ, ਹੁਣ ਵਕਤ ਨਹੀਂ, ਫੇਰ ਕਦੀ ਸਹੀ। ਮੈਂ ਤੇ ਮੇਰੀ ਸਹੇਲੀ ਉੱਥੋਂ ਦੋ ਕਦਮ ਹੀ ਅੱਗੇ ਚੱਲੇ, ਮੇਰੀ ਸਹੇਲੀ ਮੇਰੇ ਨਾਲ ਲੜ ਪਈ ਕਿ ਤੂੰ ਇਸ ਔਰਤ ਨੂੰ ਕਿਉਂ ਬੁਲਾਇਆ? ਮੈਂ ਕਿਉਂ, ਕੀ ਖੋਟ ਹੈ ਉਸ 'ਚ? ਉਹਨੇ ਹੈਰਾਨ ਪਰੇਸ਼ਾਨ ਹੁੰਦਿਆਂ ਕਿਹਾ, ਖੋਟ? ਇਸ 'ਚ ਤਾਂ ਸਾਰੇ ਹੀ ਖੋਟ ਨੇ, ਹਰ ਕਿਤੇ ਤਾਂ ਇਹ ਬਦਨਾਮ ਹੈ। ਮੈਂ ਕਿਹਾ, ਮਤਲਬ? ਉਹਨੇ ਕਿਹਾ, ਇਹ ਇਕੱਲੀ ਰਹਿੰਦੀ ਹੈ, ਬਾਹਰਲੇ ਬੰਦਿਆਂ ਨਾਲ ਰਾਤਾਂ ਕੱਟਣ ਜਾਂਦੀ ਹੈ ਤੇ ਹਰ ਬੰਦਾ ਇਹਨੂੰ ਟਿੱਚਰ ਕਰਕੇ ਲੰਘਦਾ ਹੈ। ਜਿਹੜਾ ਵੀ ਇਸ ਨਾਲ ਵਾਹ ਵਾਸਤਾ ਰੱਖਦਾ ਉਹ ਬਦਨਾਮ ਹੋ ਜਾਂਦਾ।
ਤੂੰ ਕਹਿੰਦੀ ਏਂ ਖੋਟ?" ਉਹਨੇ ਗੱਲ ਅੱਗੇ ਤੋਰਦੀ ਨੇ ਕਿਹਾ, "ਇਹ ਤਾਂ ਸਹੁਰੇ ਵੀ ਇੱਕ ਰਾਤ ਹੀ ਰਹਿ ਕੇ ਆਈ ਏ, ਪ੍ਰਾਹੁਣੇ ਨੇ ਸਵੇਰ ਨੂੰ ਫ਼ੋਨ ਕਰ ਦਿੱਤਾ ਕਿ ਲੈ ਜਾਓ ਆਪਣੀ ਕੁੜੀ ਨੂੰ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਚਗਲ ਜ਼ਨਾਨੀ। ਤੈਨੂੰ ਨਹੀਂ ਪਤਾ, ਇਹ ਤਾਂ ਬਹੁਤ ਬਦਨਾਮ ਹੈ।" ਮੇਰੀ ਸਹੇਲੀ ਨੇ ਉਸ ਬਾਰੇ ਕੁਝ ਹੋਰ ਗੱਲਾਂ ਦੱਸੀਆਂ, ਜੋ ਇੱਥੇ ਲਿਖਣ ਯੋਗ ਨਹੀਂ ਹਨ। ਇਹ ਗੱਲ ਸੁਣਦਿਆਂ-ਸੁਣਦਿਆਂ ਮੇਰੇ ਲੂੰ ਕੰਡਾ ਖੜ੍ਹਾ ਹੋ ਗਿਆ। ਉਹਦੀ ਗੱਲ ਸੁਣਦਿਆਂ-ਸੁਣਦਿਆਂ ਪਤਾ ਹੀ ਨਾ ਲੱਗਾ ਕਦੋਂ ਅਸੀਂ ਬਾਜ਼ਾਰ ਪਹੁੰਚ ਗਈਆਂ। ਬਾਜ਼ਾਰ 'ਚੋਂ ਘਰ ਵਾਪਸ ਆ ਕੇ ਮੈਂ ਉਸ ਔਰਤ ਬਾਰੇ ਹੀ ਸੋਚਦੀ ਰਹੀ ਕਿ ਉਹ ਔਰਤ ਇਸ ਤਰ੍ਹਾਂ ਕਿਉਂ ਕਰ ਰਹੀ ਹੈ। ਬਹੁਤ ਦਿਨ ਤੱਕ ਮੇਰੇ ਦਿਮਾਗ ਵਿੱਚ ਉਸੇ ਦੀ ਸ਼ਕਲ ਘੁੰਮਦੀ ਰਹੀ। ਜੋ ਸਤਿਕਾਰ ਮੇਰੇ ਦਿਲ ਵਿੱਚ ਉਸ ਔਰਤ ਲਈ ਸੀ, ਉਹ ਸਤਿਕਾਰ ਹੁਣ ਮੇਰੇ ਦਿਲ 'ਚ ਹੋਰ ਕਈ ਰੂਪ ਧਾਰਨ ਕਰ ਗਿਆ। ਬਹੁਤ ਵਾਰ ਉਹ ਔਰਤ ਮੈਨੂੰ ਰਸਤੇ 'ਚ ਵੀ ਮਿਲੀ, ਪਰ ਮੈਂ ਹੁਣ ਉਸ ਨੂੰ ਸਮਾਜ ਦੇ ਡਰ ਤੋਂ ਬੁਲਾਉਣਾ ਛੱਡ ਦਿੱਤਾ। ਪੰਜ ਛੇ ਸਾਲ ਬੀਤ ਗਏ ਸਨ। ਪੰਜ ਛੇ ਸਾਲ ਬਾਅਦ ਮੇਰੇ ਬੇਟੇ ਦੇ ਮੌਸਮ ਬਦਲਣ ਕਾਰਨ ਫੇਰ ਦਰਦ ਹੋਇਆ। ਮੈਂ ਬੇਟੇ ਨੂੰ ਦਵਾਈ ਦੇਣ 'ਚ ਰੁੱਝਣ ਕਾਰਨ ਡਿਊਟੀ ਜਾਣ ਤੋਂ ਲੇਟ ਹੋ ਗਈ। ਨਾਲ ਵਾਲੀ ਕੁੜੀ ਦਾ ਉਸੇ ਵਕਤ ਮੇਰੇ ਕੋਲ ਫ਼ੋਨ ਆਇਆ ਕਿ ਛੇਤੀ ਆ ਜਾ, ਅੱਜ ਚੈਕਿੰਗ ਹੋ ਸਕਦੀ ਹੈ। ਮੈਂ ਕਾਹਲੀ-ਕਾਹਲੀ ਤੁਰ ਰਹੀ ਸੀ। ਰੱਬ ਅੱਗੇ ਅਰਦਾਸ ਵੀ ਕਰ ਰਹੀ ਸੀ ਕਿ ਰੱਬਾ ਕੋਈ ਹੱਲ ਕਰ, ਕੋਈ ਰਿਕਸ਼ਾ ਭੇਜ। ਰਿਕਸ਼ਾ ਤਾਂ ਕੋਈ ਨਹੀਂ ਆਇਆ, ਪਰ ਸਬੱਬ ਨਾਲ ਉਹੀ ਔਰਤ ਸਕੂਟਰੀ 'ਤੇ ਮੇਰੇ ਕੋਲ ਦੀ ਲੰਘ ਰਹੀ ਸੀ। ਉਹਨੇ ਮੈਨੂੰ ਕਿਹਾ, "ਜਾਣਾ ਬਈ?" ਨਾ ਉਹ ਔਰਤ ਨੂੰ ਮੇਰਾ ਨਾਂ ਪਤਾ ਸੀ, ਨਾ ਮੈਨੂੰ ਉਹਦਾ। ਨਾ ਮੈਂ ਉਹਨੂੰ ਨਾ ਕਿਹਾ ਤੇ ਨਾ ਹੀ ਹਾਂ, ਬੱਸ ਉਹਦੇ ਕਹਿਣ 'ਤੇ ਉਹਦੇ ਨਾਲ ਬੈਠ ਗਈ। ਸ਼ਾਇਦ ਉਸ ਵਕਤ ਮੇਰੇ ਲਈ ਉਹ ਮਾੜੀ ਔਰਤ ਰੱਬ ਦਾ ਫਰਿਸ਼ਤਾ ਸੀ। ਲੋਕ ਮੇਰੇ ਵੱਲ ਦੇਖ ਰਹੇ ਸੀ। ਲੇਟ ਹੋਣ ਕਾਰਨ ਮੈਨੂੰ ਉਸ ਵਕਤ ਲੋਕਾਂ ਦੀ ਬਹੁਤੀ ਪਰਵਾਹ ਨਹੀਂ ਹੋਈ। ਉਹਨੇ ਮੈਨੂੰ ਅੱਧ ਰਸਤੇ ਤੱਕ ਛੱਡ ਦਿੱਤਾ। ਰਸਤੇ 'ਚ ਜਾਂਦੀ ਦੇ ਮੇਰੇ ਪੈਰ ਅੱਗੇ ਤੁਰ ਨਹੀਂ ਸੀ ਰਹੇ। ਇਹੀ ਸੋਚ ਰਹੀ ਸੀ ਕਿ ਇਹ ਨਾਲ ਬੈਠੀ ਨਾਲ ਇਸ ਨਾਲ ਕਿਉਂ ਬੈਠੀ, ਲੋਕ ਕੀ ਸੋਚਦੇ ਹੋਣਗੇ। ਮੈਂ ਜਾ ਕੇ ਸਾਰੀ ਗੱਲ ਆਪਣੇ ਨਾਲ ਵਾਲੀ ਕੁੜੀ ਨੂੰ ਦੱਸੀ। ਉਹਨੇ ਮੈਨੂੰ ਕਿਹਾ, "ਫਿਰ ਕੀ ਹੋਇਆ? ਇੱਕ ਬੁਰੀ ਗੱਲ ਸਮਝ ਕੇ ਭੁੱਲ ਜਾ, ਅੱਗੇ ਤੋਂ ਇੱਦਾਂ ਦੀ ਗਲਤੀ ਨਾ ਕਰੀਂ।"
ਸਾਰਾ ਦਿਨ ਮੇਰਾ ਸੋਚਦੇ ਸੋਚਦੇ ਨਿਕਲ ਗਿਆ। ਆਖਿਰ ਮੈਂ ਘਰ ਆ ਕੇ ਥੋੜ੍ਹਾ ਵਕਤ ਬੈਠੀ। ਬੈਠੇ ਬੈਠੇ ਮੇਰਾ ਦਿਲ ਦਿਮਾਗ ਇਹੀ ਗੱਲਾਂ ਕਹਿ ਰਿਹਾ ਸੀ, ਅੱਜ ਤੂੰ ਇਹ ਕੀ ਗਲਤੀ ਕਰ ਦਿੱਤੀ। ਪਰ ਇੱਕ ਅੰਦਰੋਂ ਇੱਕ ਆਵਾਜ਼ ਆਈ, ਕੀ ਉਸ ਮਾੜੀ ਔਰਤ 'ਚ ਰੱਬ ਨਹੀਂ ਵੱਸਦਾ? ਰੱਬ ਦਾ ਕਣ ਕਣ ਮੌਜੂਦ ਹੈ। ਇੱਕ ਪਲ ਮੈਂ ਇਹ ਖੁਦ ਗਲਤੀ ਮੰਨ ਰਹੀ ਸੀ, ਦੂਜੇ ਪਲ ਮੇਰਾ ਦਿਲ ਉਸ ਰੱਬੀ ਫਰਿਸ਼ਤੇ ਦਾ ਧੰਨਵਾਦ ਕਰ ਰਿਹਾ ਸੀ ਜੋ ਔਖੇ ਵੇਲੇ ਮੇਰਾ ਸਹਾਰਾ ਬਣਿਆ। ਉਹ ਔਰਤ ਮਾੜੀ ਹੋਊਗੀ, ਪਰ ਉਹ ਮਾੜੀ ਵੀ ਤਾਂ ਬੰਦਿਆਂ ਕਾਰਨ ਹੀ ਹੈ। ਬੰਦਿਆਂ ਨੇ ਹੀ ਉਸਨੂੰ ਪਹਿਲਾਂ ਮਾੜੀ ਬਣਾਇਆ, ਫਿਰ ਉਸੇ ਨੂੰ ਮਾੜੀ ਕਿਹਾ। ਸਮਾਜ ਤੋਂ ਚੋਰੀਓਂ ਉਹ ਉਸ ਕੋਲ ਜਾਂਦੇ ਨੇ, ਸਮਾਜ ਸਾਹਮਣੇ ਉਹ ਉਸ ਨੂੰ ਭੰਡਦੇ ਨੇ। ਸਾਡਾ ਸਮਾਜ ਹੀ ਇੱਦਾਂ ਦਾ ਹੈ। ਪਹਿਲਾਂ ਤਾਂ ਉਸ ਉਸ ਪਾਪ ਦਾ ਹਿੱਸਾ ਬਣਦੇ ਨੇ, ਫਿਰ ਉਸ ਨੂੰ ਪਾਪ ਸਮਝ ਕੇ ਨਕਾਰਦੇ। ਸਭ ਕੁਝ ਸੋਚਦਿਆਂ ਉਹ ਔਰਤ ਮੈਨੂੰ ਰੱਬ ਵਾਂਗ ਹੀ ਲੱਗੀ ਤੇ ਨਾਲ ਹੀ ਮੇਰੇ ਰੱਬ ਤੋਂ ਮਾਫ਼ੀ ਮੰਗਣ ਲਈ ਜੁੜ ਕਿ ਮੈਂ ਆਮ ਲੋਕਾਂ ਵਾਂਗ ਗਲਤ ਸਹੀ ਕਹਿ ਰਹੀ ਹਾਂ, ਇਹ ਨਹੀਂ ਸੋਚ ਰਹੀ ਇਹ ਗਲਤ ਸਹੀ ਬਣਿਆ ਕਿਉਂ ਹੈ। ਹੁਣ ਉਹ ਔਰਤ ਮੈਨੂੰ ਜਿੱਥੇ ਵੀ ਮਿਲਦੀ ਹੈ, ਲੋਕਾਂ ਦੀ ਬਿਨਾਂ ਪਰਵਾਹ ਕੀਤਿਆਂ ਬੁਲਾਉਂਦੀ ਹਾਂ ਤੇ ਉਹਦਾ ਦਿਲ ਤੋਂ ਧੰਨਵਾਦ ਕਰਦੀ ਹਾਂ। Thank you. Please like, share and subscribe.